ਫੁੱਟਪਾਥ ਤੇ ਇੱਕ ਵਿਅਕਤੀ ਬੈਠਾ ਜਿਹਦੀ ਕੋਈ ਦੁਕਾਨ ਨਹੀਂ ਆ, ਕੋਈ ਉਹਦਾ ਕੋਈ ਮਕਸਦ ਨਹੀਂ ਹੈਗਾ, ਪਰ ਉੱਥੇ ਫੁੱਟਪਾਥ ਤੇ ਇੱਕ ਫਲੈਕਸ ਬੋਰਡ ਲਾ ਕੇ ਬੈਠਾ ਕਿ ਦੰਦ ਦਾੜ ਠੀਕ ਕਰਨ ਦਾ ਜਿਹੜਾ ਉਹਨੇ ਫਲੈਕਸ ਬੋਰਡ ਲਾਇਆ। ਉਸ ਬੰਦੇ ਨੇ ਇਹਨਾਂ ਨੂੰ ਟੈਂਪੂ ਅੱਗੇ ਕਰਨ ਵਾਸਤੇ ਕਿਹਾ ਕਿ ਮੇਰੇ ਗਾੜੀਓਂ ਆਟੋ ਗਾੜੀ ਕਰ ਲਓ। ਇਹਨਾਂ ਨੇ ਗਾੜੀਓਂ ਜਵਾਬ ਦਿੱਤਾ ਕਿ ਚਾਹ ਪੀ ਕੇ ਅੱਗੇ ਕਰ ਲੈਂਦੇ ਆ। ਉਸ ਬੰਦੇ ਨੇ ਪੈਂਦਿਆਂ ਲੈਂਦਿਆਂ ਕਿਹਾ ਕਿ ਟੈਂਪੂ ਅੱਗੇ ਕਰ ਦਿਓ ਕਿ ਨਹੀਂ, ਨਹੀਂ ਤਾਂ ਮੈਂ ਤੁਹਾਡੀ ਪੱਗ ਪੁੱਗ ਖਿਲਾਰ ਦੂੰ।
ਫੋਟੋ ਖਿੱਚੋ। ਹਾਂ, ਨਹੀਂ ਠੀਕ ਆ।
ਉਹਨੂੰ ਪ੍ਰੇਮ ਨਾਲ ਕਿਹਾ ਵੀ ਭਾਈ ਰੁਕ ਜਾ, ਹੁਣ ਚਾਹ ਪੀਣ ਚੱਲ ਜਾਣਾ ਆਪਾਂ, ਕੋਈ ਗੱਲ ਨਹੀਂ, ਚੱਲ ਜਾਣਾ।
ਬੰਨੋ ਪੱਗ ਵੀ ਬੰਨੋ, ਪਟਕਾ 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 ਬੰਨ।
ਕੋਈ ਨੀ, ਪਰਨਾ ਬੰਨ
ਨਹੀਂ
ਨਹੀਂ ਨਹੀਂ ਨਹੀਂ, ਪੱਗ ਨਹੀਂ ਬੰਨਣੀ,
ਮਾਰੇਗਾ।
ਨਹੀਂ ਬੰਨੀ।
ਇੱਥੇ ਥਾਣੇ ਜਾਣਾ ਜੇ।
ਕਹੀ ਕਿ ਸਰਦਾਰ ਨੇ ਤੇ ਤੂੰ ਚੱਜ ਨਾਲ ਬੋਲ। ਇੰਨੀ ਗੱਲ ਕਹੀ, ਓਨਾ ਚਿਰ ਨੂੰ ਉਹਨਾਂ ਨੇ ਇਹ ਸਰਦਾਰ ਜੀ ਦੀ ਪੱਗ ਜਿਹੜੀ ਆ ਉਤਾਰ ਦਿੱਤੀ ਆ, ਚਪੇੜ ਮਾਰ ਕੇ ਪੱਗ ਲਾਹਤੀ ਆ। ਉਸ ਤੋਂ ਬਾਅਦ ਇਹਨਾਂ ਦੀ ਗੱਡੀ ਚੋਂ ਡੰਡਾ ਕੱਢ ਕੇ ਤੇ ਇਹ ਭਾਈ ਸਾਹਿਬ ਜਿਹੜੇ ਦੂਸਰੇ ਲਾਗੇ ਖੜੇ ਨੇ ਦਵਿੰਦਰ ਸਿੰਘ ਜੀ, ਇਹਨਾਂ ਦੇ ਡੰਡੇ ਮਾਰ ਕੇ ਇਹਨਾਂ ਦਾ ਜਿਹੜਾ ਚਬਾੜਾ ਉਹ ਹਿੱਲ ਗਿਆ, ਦੰਦ ਨਿਕਲ ਗਿਆ ਇਹਨਾਂ ਦੇ।
ਮੇਰੀ ਮੂਵੀ
ਬਣਾਈ।
ਓਕੇ ਨਾ?
ਕਿ ਅਸੀਂ ਪਰਸੋਂ ਅੱਠ ਤਰੀਕ ਵਾਲੇ ਦਿਨ ਅੱਠ ਤਰੀਕ ਨੂੰ ਭੰਡਾਰੀ ਪੁਲ ਬੰਦ ਕਰਾਂਗੇ, ਓਨਾ ਚਿਰ ਬੰਦ ਰੱਖਾਂਗੇ ਜਿੰਨਾ ਚਿਰ ਤੀਕਰ ਇਸ ਵਾਰਦਾਤ ਕਰਨ ਵਾਲੇ ਬੰਦਿਆਂ ਨੂੰ ਜੇਲ੍ਹ ਦੀਆਂ ਸਲਾਖਾਂ ਵਾਲੇ ਬੰਨੇ ਨੂੰ ਨਹੀਂ ਤੋਰਿਆ ਜਾਂਦਾ।
ਕੁੱਤਾ ਪਹਿਲਾਂ ਤਾਂ ਗੱਲ ਪੈ ਗਈ।
ਮੈਂ ਕਹਿੰਦਾ ਥੱਲੇ ਖੂਨ ਦੀ ਫੋਟੋ ਖਿੱਚਣੀ ਇਹਨਾਂ ਖੂਨ ਦੀ। ਤੇਰਾ ਭਲਾ ਹੋਇਆ। ਇਹਦੀ ਸਾਰੀ ਵੀਡੀਓ ਬਣਾ ਦੇ, ਵੀਡੀਓ ਬਣਾ ਦੇ, ਆਪਣੇ ਮੂੰਹ ਮਾਂ ਦੀ ਵੀ ਬਣਾ ਦੇ। ਆਪਾਂ ਤੇ ਲੱਤੀ ਦੀ ਵੀ ਫੋਟੋ ਖਿੱਚ, ਅੰਕਲ ਦੀ ਵੀ ਫੋਟੋ ਖਿੱਚੋ। ਹਾਂ, ਨਹੀਂ ਠੀਕ ਆ।
ਉਹਨੂੰ ਪ੍ਰੇਮ ਨਾਲ ਕਿਹਾ ਵੀ ਭਾਈ ਰੁਕ ਜਾ, ਹੁਣ ਚਾਹ ਪੀਣ ਚੱਲ ਜਾਣਾ ਆਪਾਂ, ਕੋਈ ਗੱਲ ਨਹੀਂ, ਚੱਲ ਜਾਣਾ।
ਪੱਗ ਵੀ ਬੰਨੋ, ਪਟਕਾ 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 ਬੰਨ।
ਕੋਈ ਨੀ, ਪਰਨਾ ਬੰਨ ਮਾਰੇਗਾ।
ਨਹੀਂ ਨਹੀਂ ਨਹੀਂ, ਪੱਗ ਨਹੀਂ ਬੰਨਣੀ, ਇੱਥੇ ਥਾਣੇ ਜਾਣਾ ਜੇ।
ਨਹੀਂ ਬੰਨੀ।
ਉਹਨੇ ਲਮਕ ਗਿਆ ਵਿੱਚੋਂ ਤੇ।
ਹਾਂ, ਮਾੜੀ ਜਿਹੀ ਬਣਾ ਮੇਰੀ ਵੀਡੀਓ।
ਦੋ ਮਿੰਟ ਆ ਬਣਾਈ, ਫੜੀ ਹਾਂ, ਵੀਡੀਓ ਬਣਾਈ ਆ ਬਣਾਈ, ਮਾੜੀ ਜੀ ਵੀਡੀਓ ਬਣਾਈ।
ਮਾਰੀ ਮੇਰੀ ਮੂਵੀ।
ਬਣਾਈ।
ਓਕੇ ਨਾ?
ਨਾ ਨਾ, ਦੁਕਾਨਾਂ ਵਾਲਿਆਂ ਨੂੰ ਪਤਾ ਵਾ। ਇੱਥੇ ਉਹ ਜਾ ਲਿਆ ਕੇ
ਭਾਜੀ ਨਾਲ ਵੀ ਖਿੱਚਦਾ।
ਜਾ ਕੇ ਹੈ
ਮਾੜਾ ਡਾਂਗਾ ਡਾਂਗ ਮਾਰੀ।
ਆ ਡੰਡਾ ਲੈ ਉਹਨਾਂ ਵੀ ਗਾਂ ਕਰ।
ਪਤਾ ਨਹੀਂ ਇਹਨੂੰ ਰੱਬ ਜਾਣੇ ਉਹ ਤੋਂ।
ਹੈਲੋ ਭਾਈ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਕਰਮਜੀਤ ਸਿੰਘ ਜੀ।
ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਹਸਾ ਸ਼ੀਨਾ ਜੀ।
ਤੇ ਕਿਹੜੀ ਜਗ੍ਹਾ ਤੇ ਤੁਹਾਡੇ ਨਾਲ ਵਾਰਦਾਤ ਹੋਈ ਹੈ ਜੀ ਇਹ?
ਰਾਮਬਾਗ ਟੈਂਕੀ ਲੱਗੇ ਜੀ।
ਤੇ ਕੀ ਕਰਦੇ ਪਏ ਸੀ ਤੁਸੀਂ ਉੱਥੇ?
ਅਸੀਂ ਖੜੇ ਸੀ ਚਾਹ ਪੀਣ ਵਾਸਤੇ ਜੀ।
ਅੱਛਾ ਜੀ, ਤੇ ਕੀ ਗੱਲਬਾਤ ਹੋਈ ਨੌਜਵਾਨ ਨਾਲ ਉੱਥੇ?
ਚਾਹ ਉਹਦਾ ਦੰਦਾਂ ਵਾਲਾ ਮੁੰਡਾ ਆ, ਉਹਨੇ ਕਿਹਾ ਵੀ ਟੈਂਪੂ ਅੱਗੇ ਕਰੋ।
ਅੱਛਾ ਜੀ।
ਤੇ ਮੈਂ ਕਿਹਾ ਬ- ਪੁੱਤ ਤੱਤਾ ਨਾ ਹੋ, ਕੋਈ ਨਾ, ਚਾਹ ਪੀ ਚੱਲ ਜਾਣਾ ਆਪਾਂ, ਦੋ ਮਿੰਟ ਲੱਗਣੇ ਆ।
ਹੂੰ ਹੂੰ
ਤੇ ਕਹਿੰਦਾ ਕਰਨਾ ਦੂਸਰਾ ਕਰਨੇ ਆ।
ਹੂੰ
ਜਦੋਂ ਇਸ ਤਰ੍ਹਾਂ ਨੇ ਕਿਹਾ ਤੇ ਮੇਰੇ ਨਾਲ ਦੇ ਨੇ ਕਿਹਾ ਵੀ ਅਹ, ਤਰੀਕੇ ਨਾਲ ਬੋਲ, ਸਰਦਾਰ ਜੀ ਆ, ਸਰਦਾਰ ਸਰਦਾਰ ਆਦਮੀ ਆ।
ਹਾਂ,
ਕਹਿੰਦੇ ਕਹਿੰਦੇ ਤੇਰੇ ਤੇ ਪੱਗ ਲਾ ਲਾ ਦੇਣੀ ਪੱਗ ਮੇਰੀ।
ਹੂੰ
ਤੇ ਜਦੋਂ ਇਹ ਮੁੰਡਾ ਗਾੜੀ ਹੋਇਆ, ਉਹਨੇ ਮੇਰੀ ਪੱਗ ਲਾਹ ਦਿੱਤੀ, ਫਿਰ ਲੜਾਈ ਸ਼ੁਰੂ ਹੋ ਗਈ ਹੈ ਜੀ।
ਹੂੰ ਤੇ ਬੜਾ ਕਰਾ ਤੋੜਿਆ ਗਿਆ?
ਹਾਂਜੀ। ਤੇ ਬੜਾ ਲਖਵਿੰਦਰ ਸਿੰਘ ਦਾ ਜੀ, ਪਿੰਡ ਦਾ ਬੇਗੇ ਵਾਲਿਆ।
ਅੱਛਾ ਜੀ। ਬਸ ਆਟੋ ਅੱਗੇ ਕਰਨ ਨੂੰ ਲੈ ਕੇ ਝਗੜਾ ਹੋਇਆ ਜੀ।
ਹਾਂਜੀ ਹਾਂਜੀ ਹਾਂਜੀ।
ਤਾਂ ਹੁਣ ਤੁਹਾਡੀ ਕੀ ਮੰਗ ਹੈ ਜੀ?
ਸਰ, ਸਾਡੀ ਮੰਗ ਇਹ ਹੈ ਵੀ ਜੋ ਮਤਲਬ ਕਾਰਵਾਈ ਬਣਦੀ ਹੈ ਪ- ਪ੍ਰਸ਼ਾਸਨ ਵੱਲੋਂ ਕੀਤੀ ਜਾਵੇ, ਜਿਹੜਾ ਦਸਤਾਰ ਦਾ ਜੋ ਸਜ਼ਾ ਬਣਦੀ ਹੈ ਉਹਨਾਂ ਨੂੰ ਉਹਨਾਂ ਨੂੰ ਮਿਲਣੀ ਚਾਹੀਦੀ ਹੈ।
ਤਾਂ ਜੋ ਦੁਬਾਰਾ ਕੋਈ ਘਟਨਾ ਨਾ ਹੋਵੇ।
ਹਾਂ, ਜਾਂ ਦੁਬਾਰਾ ਘਟਨਾ ਹੋਵੇ ਕੋਈ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜੀ ਤੀਰਥ ਸਿੰਘ ਘਵਾਲੀ, ਸ੍ਰੀ ਗੁਰੂ ਰਾਮਦਾਸ ਆਟੋ ਯੂਨੀਅਨ ਨਾਲ ਪੰਜਾਬ ਰਾਜ ਜਥੇਬੰਦੀ ਦਾ ਪੰਜਾਬ ਦਾ ਪ੍ਰਧਾਨ ਆ। ਸਾਡੇ ਸਤਿਕਾਰਯੋਗ ਕਰਮਜੀਤ ਸਿੰਘ ਜੀ ਛੀਨਾ ਤੇ ਇਹਨਾਂ ਦਾ ਕੀ ਨਾਂ ਜੀ, ਲਖਵਿੰਦਰ ਸਿੰਘ ਜੀ ਜਿਹੜੇ ਨੇ, ਇਹ ਤਿੰਨ ਤਰੀਕ ਦਿਨ ਤੇ ਪਰਸੋਂ ਨੂੰ ਸੋਮਵਾਰ ਵਾਲੇ ਦਿਨ ਇੱਥੇ ਰਾਮਬਾਗ ਟੈਂਕੀ ਦੇ ਪਾਣੀ ਵਾਲੀ ਟੈਂਕੀ ਦੇ ਥੱਲੇ ਮਤਲਬ ਕਿ ਆਪਣੇ ਆਟੋ ਖਿਲਾਰ ਕੇ ਤੇ ਇੱਥੇ ਚਾਹ ਪੀਣ ਲੱਗੇ ਸੀ। ਇੱਥੇ ਫੁੱਟਪਾਥ ਤੇ ਇੱਕ ਵਿਅਕਤੀ ਬੈਠਾ ਜਿਹਦੀ ਕੋਈ ਦੁਕਾਨ ਨਹੀਂ ਆ, ਕੋਈ ਉਹਦਾ ਕੋਈ ਮਕਸਦ ਨਹੀਂ ਹੈਗਾ, ਪਰ ਉੱਥੇ ਫੁੱਟਪਾਥ ਤੇ ਇੱਕ ਫਲੈਕਸ ਬੋਰਡ ਲਾ ਕੇ ਬੈਠਾ ਕਿ ਦੰਦ ਦਾੜ ਠੀਕ ਕਰਨ ਦਾ ਜਿਹੜਾ ਉਹਨੇ ਫਲੈਕਸ ਬੋਰਡ ਲਾਇਆ।
ਤਾਂ ਉਸ ਦੇ ਵੱਲੋਂ ਕੀ ਕੀਤਾ ਗਿਆ ਜੀ ਹੁਣ?
ਉਸ ਦੰਦਾਂ ਦਾੜਾਂ ਵਾਲੇ ਠੀਕ ਕਰਨ ਵਾਲੇ ਵੱਲੋਂ ਉਹਦੇ ਫਲੈਕਸ ਬੋਰਡ ਤੇ ਫੌਜੀ ਲਿਖਿਆ ਹੋਇਆ ਹੈ, ਨਾਲ ਉਹਦਾ ਮੋਬਾਈਲ ਨੰਬਰ ਲਿਖਿਆ ਹੋਇਆ। ਉਹ ਜਿਹੜਾ ਵੀਡੀਓ ਉਹਦੇ ਵਿੱਚ ਆਈ ਆ, ਉਸ ਬੰਦੇ ਨੇ ਇਹਨਾਂ ਨੂੰ ਟੈਂਪੂ ਅੱਗੇ ਕਰਨ ਵਾਸਤੇ ਕਿਹਾ ਕਿ ਮੇਰੇ ਗਾੜੀਓਂ ਆਟੋ ਗਾੜੀ ਕਰ ਦਿਓ। ਇਹਨਾਂ ਨੇ ਗਾੜੀਓਂ ਜਵਾਬ ਦਿੱਤਾ ਕਿ ਚਾਹ ਪੀ ਕੇ ਅੱਗੇ ਕਰ ਲੈਂਦੇ ਆ। ਉਸ ਬੰਦੇ ਨੇ ਪੈਂਦਿਆਂ ਲੈਂਦਿਆਂ ਕਿਹਾ ਕਿ ਟੈਂਪੂ ਅੱਗੇ ਕਰ ਦਿਓ ਕਿ ਨਹੀਂ, ਨਹੀਂ ਤਾਂ ਮੈਂ ਤੁਹਾਡੀ ਪੱਗ ਪੁੱਗ ਖਿਲਾਰ ਦੂੰ। ਇੰਨੇ ਦੇਰ ਨੂੰ ਆਏ ਭਾਈ ਸਾਹਿਬ ਲਾਗੇ ਖੜੇ ਨੇ, ਜਿਨ੍ਹਾਂ ਦੇ ਦੰਦਾਂ ਦਾੜਾਂ ਦਾ ਵੀ ਨੁਕਸਾਨ ਹੋ ਗਿਆ। ਉਹਨਾਂ ਨੇ ਇਹ ਗੱਲ ਕਹੀ ਕਿ ਸਰਦਾਰ ਨੇ ਤੇ ਤੂੰ ਚੱਜ ਨਾਲ ਬੋਲ। ਇੰਨੀ ਗੱਲ ਕਹੀ, ਉਹਨਾਂ ਚਿਰ ਨੂੰ ਉਹਨਾਂ ਨੇ ਇਹ ਸਰਦਾਰ ਜੀ ਦੀ ਪੱਗ ਜਿਹੜੀ ਆ ਉਤਾਰ ਦਿੱਤੀ ਆ, ਚਪੇੜ ਮਾਰ ਕੇ ਪੱਗ ਲਾਹਤੀ ਆ। ਉਸ ਤੋਂ ਬਾਅਦ ਇਹਨਾਂ ਦੀ ਗੱਡੀ ਚੋਂ ਡੰਡਾ ਕੱਢ ਕੇ ਤੇ ਇਹ ਭਾਈ ਸਾਹਿਬ ਜਿਹੜੇ ਦੂਸਰੇ ਲਾਗੇ ਖੜੇ ਨੇ ਦਵਿੰਦਰ ਸਿੰਘ ਜੀ, ਇਹਨਾਂ ਦੇ ਡੰਡੇ ਮਾਰ ਕੇ ਇਹਨਾਂ ਦਾ ਜਿਹੜਾ ਚਬਾੜਾ ਉਹ ਹਿੱਲ ਗਿਆ, ਦੰਦ ਨਿਕਲ ਗਿਆ ਇਹਨਾਂ ਦੇ। ਤੇ ਫਿਰ ਉਹ ਇਹ ਵਾਰਦਾਤ ਕਰਕੇ ਉਹਨਾਂ ਦੇ ਨਾਲ ਹੋਰ ਵੀ ਕੁਝ ਵਿਅਕਤੀ ਉੱਥੇ ਹੈਗੇ ਸੀ, ਉਹ ਭੱਜ ਗਿਆ। ਉਹਦੇ ਭੱਜਣ ਤੋਂ ਬਾਅਦ ਸਾਨੂੰ ਇਹਨਾਂ ਨੇ ਫੋਨ ਕੀਤਾ, ਅਸੀਂ ਮੌਕੇ ਤੇ ਪਹੁੰਚੇ ਹਾਂ। ਅਸੀਂ ਐਸਐਚਓ ਸਾਹਿਬ ਜਿਹੜੇ ਥਾਣਾ ਰਾਮਬਾਗ, ਉਹਨਾਂ ਦੇ ਨਾਲ ਫੋਨ ਤੇ ਰਾਬਤਾ ਕੀਤਾ ਏ।
ਕੀ ਕੀਤਾ ਗਿਆ ਪੁਲਿਸ ਦੇ ਵੱਲੋਂ ਹੁਣ ਤੱਕ?
ਪੁਲਿਸ ਦੇ ਵੱਲੋਂ ਇਹ ਕਿ ਮੌਕੇ ਤੇ ਜਾ ਕੇ ਮੌਕਾ ਵੀ ਵੇਖਿਆ ਗਿਆ, ਉਹ ਬੰਦੇ ਦਾ ਸਮਾਨ ਵੀ ਚੁੱਕ ਕੇ ਇੱਥੇ ਲੈ ਆਂਦਾ। ਉਹ ਬੰਦੇ ਰਾਜੀਨਾਮੇ ਲਈ ਕੰਪੈਲ ਕਰਦੇ ਪਏ ਆ। ਐਸਐਚਓ ਸਾਹਿਬ ਸਾਨੂੰ ਕੁਝ ਜਵਾਬ ਦਿੰਦੇ ਆ, ਜਿਹੜੇ ਇਸ ਕੇਸ ਨੂੰ ਡੀਲ ਕਰਦੇ ਆ ਥਾਣੇਦਾਰ ਏਐਸ ਆਈ ਜਿਹੜੇ ਦਵਿੰਦਰ ਸਿੰਘ, ਉਹ ਜਤਿੰਦਰ ਸਿੰਘ, ਉਹਨਾਂ ਦੀ ਵਰਡਿੰਗ ਕੁਝ ਹੋਰ ਹੁੰਦੀ ਆ। ਤੇ ਡਿਪਟੀ ਸਾਹਿਬ ਦੇ ਨਾਲ ਵੀ ਇਸ ਵਿਸ਼ੇ ਤੇ ਜਿਹੜਾ ਰਾਬਤਾ ਕੀਤਾ ਗਿਆ, ਜਿਹੜੇ ਰਾਮਬਾਗ ਥਾਣੇ ਨੂੰ ਲੱਗਦੇ ਆ ਮਨਵਿੰਦਰ ਸਿੰਘ ਜੀ, ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਸੀ ਵੀ ਅਸੀਂ ਇਹ ਜਿਹੜੀ ਕਾਰਵਾਈ ਤੁਰੰਤ ਇਹਦੇ ਤੇ ਕਰ ਦਾਂਗੇ। ਪਰ ਅੱਜ ਤਿੰਨ ਦਿਨ ਬੀਤ ਜਾਣ ਦੇ ਬਾਅਦ ਨਵੇਂ ਤੋਂ ਨਵਾਂ ਲਾਰਾ ਜਿਹੜਾ ਘੰਟੇ ਘੰਟੇ ਦੋ ਦੋ ਘੰਟਿਆਂ ਦਾ ਉਹ ਲਾਇਆ ਜਾ ਰਿਹਾ।
ਹੁਣ ਕੀ ਕੀਤਾ ਜਾ ਰਿਹਾ ਅੱਗੇ ਉਹਦਾ?
ਹੁਣ ਅਸੀਂ ਇਹ ਬੇਨਤੀ ਕਰਨੀ ਚਾਹੁੰਦੇ ਹਾਂ ਪ੍ਰਸ਼ਾਸਨ ਦੇ ਰਾਹੀਂ ਕਿ ਅਸੀਂ ਪਰਸੋਂ ਅੱਠ ਤਰੀਕ ਵਾਲੇ ਦਿਨ ਅੱਠ ਤਰੀਕ ਨੂੰ ਭੰਡਾਰੀ ਪੁਲ ਬੰਦ ਕਰਾਂਗੇ, ਓਨਾ ਚਿਰ ਬੰਦ ਰੱਖਾਂਗੇ ਜਿੰਨਾ ਚਿਰ ਤੱਕ ਇਸ ਵਾਰਦਾਤ ਕਰਨ ਵਾਲੇ ਬੰਦਿਆਂ ਨੂੰ ਜੇਲ੍ਹ ਦੀਆਂ ਸਲਾਖਾਂ ਵਾਲੇ ਬੰਨੇ ਨੂੰ ਨਹੀਂ ਤੋਰਿਆ ਜਾਂਦਾ।
ਠੀਕ
ਅਸੀਂ ਐਸਐਚਓ ਨੂੰ ਹੁਣ ਵੀ ਇੱਕ ਘੰਟਾ ਪਹਿਲੋਂ ਬੈਠ ਕੇ ਉਹਦੇ ਨਾਲ ਟੇਬਲ ਤੇ ਗੱਲ ਕਰਕੇ ਆਏ ਆ ਕਿ ਅਸੀਂ ਉਹ ਗੱਲ ਅਗਲੀ ਤਦ ਤੋਰਾਂਗੇ, ਪਹਿਲੋਂ ਜਿਹੜੇ ਬੰਦਿਆਂ ਨੇ ਇਹ ਵਾਰਦਾਤ ਕੀਤੀ ਆ ਉਹ ਬੰਦੇ ਲਿਆ ਕੇ ਤੇ ਹਵਾਲਾਤ ਦੀ ਸਲਾਖਾਂ 'ਚ ਬੰਦ ਕੀਤੇ ਜਾਣ।
ਠੀਕ ਹੈ ਜੀ। ਮਾਮਲਾ ਕੀ ਹੈ ਜੀ?
ਮੇਰਾ ਬਣਦਾ ਨਹੀਂ ਆ, ਮੇਰਾ ਮੇਰਾ ਬਣਦਾ ਨਹੀਂ, ਮੈਂ ਗਿਆ ਨਹੀਂ, ਮੈਂ ਮੌਕੇ ਤੇ ਗਿਆ ਨਹੀਂ ਜੀ।
ਮਾਮਲਾ ਕੀ ਹੈ? ਤੁਹਾਡੇ ਕੋਲ ਸ਼ਿਕਾਇਤ ਆਈ ਹੈ ਜੀ? ਤੁਹਾਡੇ ਕੋਲ ਸ਼ਿਕਾਇਤ ਆਈ ਹੈ ਜੀ?
ਮੈਂ
ਤੁਸੀਂ ਮੌਕੇ ਤੇ ਨਹੀਂ ਗਏ, ਉਹ ਕਹਿੰਦੇ ਕਿ ਜਤਿੰਦਰ ਸਿੰਘ ਹੋਣਾ ਕੋਲ ਮੇਰੀ ਸ਼ਿਕਾਇਤ ਆ ਪਰ ਕਾਰਵਾਈ ਨਹੀਂ ਕੀਤੀ ਜਾ ਰਹੀ ਜੀ।
ਕਾਰਵਾਈ ਕਰਨ ਦੇ ਆ, ਕੱਲ੍ਹ ਦਾ ਟਾਈਮ ਦਿੱਤਾ ਵਾ।
ਹਾਂਜੀ।
ਠੀਕ ਹੈ ਜੀ।
ਪੱਗ ਲੱਥੀ ਹੈ ਜੀ ਇਸ ਮਾਮਲੇ ਦੇ ਵਿੱਚ?
ਨਹੀਂ ਲੱਥੀ ਜੀ, ਦੋਵੇਂ ਸਰਦਾਰ ਨਹੀਂ ਲੱਥੀ ਪੱਗ।
ਅੱਛਾ ਜੀ, ਵੀਡੀਓ ਦੇਖੀ ਤੁਸੀਂ ਕੋਈ?
ਹਾਂਜੀ, ਮੈਂ ਨਹੀਂ ਵੇਖੀ ਵੀਡੀਓ, ਮੈਂ ਮੌਕੇ ਤੇ ਗਿਆ ਨਹੀਂ ਤੇ।
ਹੂੰ ਤੇ ਫਿਰ ਤੁਸੀਂ ਕਿੱਦਾਂ ਕਹਿਤਾ ਜੀ ਪੱਗ ਨਹੀਂ ਲੱਥੀ?
ਉਹ ਅਸੀਂ ਮੈਨੂੰ ਜਤਿੰਦਰ ਸਿੰਘ ਨੇ ਕਿਹਾ ਪੱਗ ਨਹੀਂ ਲੱਥੀ।
ਹੂੰ ਅੱਛਾ ਜੀ।
ਹਾਂਜੀ,
ਉਹ ਕਹਿੰਦੇ ਦੁਬਾਰਾ ਵੀ ਤੋੜ ਦਿੱਤਾ ਗਿਆ ਜੀ ਦੂਸਰੇ ਪਾਸੋਂ।
ਮੈਂ ਮੌਕੇ ਤੇ ਵੀਰ ਜੀ ਗਿਆ ਨਹੀਂ, ਮੈਨੂੰ ਪਤਾ ਹੀ ਨਹੀਂ ਜੀ ਇਹਦੇ ਬਾਰੇ।
ਪਰ ਤੁਸੀਂ ਉਹਨਾਂ ਕਹਿੰਦੇ ਕਿ ਚੌਂਕੀ ਆਪਣਾ ਆਈਓ ਸੀ ਜੀ ਉਹਦੇ।
ਮੈਂ ਕਿੱਥੇ ਆਈ ਹਾਂ, ਜਤਿੰਦਰ ਸਿੰਘ ਆਈ ਹੋਈ ਆ, ਮੈਂ ਤੇ ਹੈ ਨਹੀਂ ਥਾਣੇ ਹਾਜ਼ਰ ਨਹੀਂ ਗਾ, ਮੈਂ ਲੁਧਿਆਣੇ ਗਿਆ ਸੀ ਉਸ ਦਿਨ।
ਹੂੰ ਅੱਛਾ ਜੀ। ਪਰ ਜੋ ਉਸ ਦਿਨ ਤੁਹਾਨੂੰ ਬਣਾਇਆ ਗਿਆ ਸੀ ਨਾ ਤੁਸੀਂ ਇੰਚਾਰਜ ਇੱਥੇ ਥਾਣੇ?
ਕਿੱਥੇ ਇੰਚਾਰਜ ਉਹ ਹੀ ਨਾਲ, ਮੈਂ ਉਹਦੇ ਹੈਲਪਰ ਹੀ ਨਾਲ।
ਅੱਛਾ ਜੀ।
ਹਾਂਜੀ,
ਤਾਂ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ ਇਸ ਮਾਮਲੇ ਦੇ ਵਿੱਚ?
ਕਰਨ ਦੇ ਕੱਲ੍ਹ ਦਾ ਟਾਈਮ ਦਿੱਤਾ ਵਾ, ਇੱਥੇ ਆਪੇ ਟਾਈਮ ਲੈ ਕੇ ਨੇ ਆਪੇ ਮੁੜ ਕੇ।
ਦੋਵੇਂ ਪਾਰਟੀਆਂ ਨੂੰ ਬੁਲਾਇਆ ਗਿਆ ਜੀ ਇੱਥੇ।
ਉਹ ਪ੍ਰਧਾਨ ਨੂੰ ਬੁਲਾਇਆ ਸੀ, ਉਹ ਬੰਦਾ ਪੇਸ਼ ਕੱਲ੍ਹ ਕਰਨਗੇ, ਆਪਣਾ ਟਾਈਮ ਦਿੱਤਾ ਕੱਲ੍ਹ ਦਾ।
ਤਾਂ ਜੇਕਰ ਕੱਲ੍ਹ ਵੀ ਕੋਈ ਰਾਜੀਨਾਮਾ ਨਹੀਂ ਹੁੰਦਾ ਤਾਂ ਫਿਰ ਕੀ ਕੀਤਾ ਜਾਏਗਾ ਪੁਲਿਸ ਵੱਲੋਂ?
ਕੋਈ ਨਹੀਂ, ਅਫਸਰ ਬੈਠੇ ਉੱਤੇ ਆਪਾਂ।
ਉਹ ਕਹਿੰਦੇ ਕਿ ਜੇ ਇਹਨਾਂ ਨੇ ਕਾਰਵਾਈ ਨਹੀਂ ਕੀਤੀ, ਭੰਡਾਰੀ ਪੁਲ ਜਾਮ ਕਰ ਦਿੱਤਾ ਜਾਏਗਾ ਜੀ।
ਉਹ ਤਾਂ ਕਰਦੇ, ਹਰ ਵਾਰੀ ਕਰਦੇ ਨੇ, ਹੈ ਨਹੀਂ ਗੱਲ, ਕੋਈ ਨਵਾਂ ਕੰਮ ਨਹੀਂ ਹੈਗਾ।
ਹੂੰ ਹੂੰ
ਤੇ ਬਾਕੀ ਕੱਲ੍ਹ ਦਾ ਟਾਈਮ ਦਿੱਤਾ, ਕੱਲ੍ਹ ਤੱਕ ਦੇਖੋ, ਉਸ ਤੋਂ ਬਾਅਦ ਅਫਸਰ ਬੈਠੇ ਨੇ ਸਾਡੇ ਸਿੰਦਰ, ਜੋ ਕਾਰਵਾਈ ਹੋਈ ਉਹਨਾਂ ਕਰਨੀ ਮੁੜ ਕੇ।
ਹੂੰ ਠੀਕ ਹੈ।